family ਹੈਗੀ ਹੈ, ਬੱਚੇ ਹੈਗੇ, ਕਹਿੰਦਾ ਦੇਖ ਲਿਓ, ਅਸੀਂ ਜੋ ਵੀ ਕਰਾਂਗੇ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ।
ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ। ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ
ਪੱਗ ਵੀ ਉਤਾਰੀ ਹੈ ਜੀ, ਪੱਗ ਵੀ ਉਤਾਰੀ ਆ।
ਸਭ ਦੀ ਪੱਗਾਂ ਉਤਾਰੀਏ, ਇਹਨਾਂ ਨੇ family ਨੂੰ ਹੱਥ ਪਾਏ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ, ਤੁਸੀਂ ਜੇ ਪੁਲਿਸ ਮੈਨ ਨੂੰ ਬੋਲੋ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਢਾਈਏ, ਹੁਣੇ ਕਢਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਹੁੰਦਾ ਹੈ। ਇਹਨਾਂ ਦੇ ਕੋਈ ਨੰਬਰ ਵੀ ਨਹੀਂ ਹੈਗਾ।
ਅੰਮ੍ਰਿਤਸਰ ਦੇ ਨਾਵਲਟੀ ਚੌਂਕ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਦੋ ਧਿਰਾਂ ਦੇ ਵਿੱਚ ਟੱਕਰ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਦੇਖਦੇ ਹੀ ਦੇਖਦੇ ਇਸ ਬਹਿਸ ਨੇ ਕਦੋਂ ਖੂਨੀ ਰੂਪ ਧਾਰਨ ਕਰ ਲਿਆ, ਕੋਈ ਨਾ ਜਾਣ ਸਕਿਆ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਦੋ ਗੱਡੀਆਂ ਦੇ ਵਿੱਚ ਹਲਕੀ ਜਿਹੀ ਟੱਕਰ ਹੁੰਦੀ ਹੈ ਤੇ ਜਦੋਂ ਟੱਕਰ ਹੁੰਦੀ ਹੈ ਤਾਂ ਦੂਜੀ ਧਿਰ ਦੇ ਵੱਲੋਂ ਆ ਕੇ ਜੋ ਬਾਹਰ ਤੋਂ ਪਰਿਵਾਰ ਆਇਆ ਹੋਇਆ ਸੀ, ਕਿਹਾ ਜਾ ਰਿਹਾ ਕਿ ਜੰਮੂ ਤੋਂ ਅੰਮ੍ਰਿਤਸਰ ਆਇਆ ਸੀ ਪਰਿਵਾਰ, ਉਹਨਾਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਜੋ ਹੈ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰਿਵਾਰ ਦੇ ਉੱਤੇ ਸਿੱਧੇ ਤੌਰ ਤੇ ਹਮਲਾ ਕੀਤਾ ਜਾਂਦਾ ਹੈ। ਅਜਿਹੇ ਇਲਜ਼ਾਮ ਨੇ ਜੋ ਜੰਮੂ ਤੋਂ ਆਏ ਪਰਿਵਾਰ ਦੇ ਵੱਲੋਂ ਦੂਜੀ ਧਿਰ ਦੇ ਉੱਤੇ ਲਗਾਏ ਜਾ ਰਹੇ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਗੱਡੀ ਤੇ ਨਾ ਤਾਂ ਨੰਬਰ ਪਲੇਟ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਮਾਮੂਲੀ ਜਿਹੀ ਗੱਲ ਤੋਂ ਬਾਅਦ ਸਾਡੇ ਪਰਿਵਾਰਕ ਮੈਂਬਰਾਂ ਤੇ ਆ ਕੇ ਹਮਲਾ ਕੀਤਾ, ਸਾਡੇ ਪਰਿਵਾਰਕ ਮੈਂਬਰਾਂ ਦੀਆਂ ਪੱਗਾਂ ਤੱਕ ਲੱਥੀਆਂ, ਹੋਰ ਤਾਂ ਹੋਰ ਔਰਤਾਂ ਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ। ਅਜਿਹੇ ਇਲਜ਼ਾਮ ਜੋ ਨੇ ਇੱਕ ਧਿਰ ਦੇ ਵੱਲੋਂ ਲਗਾਏ ਜਾ ਰਹੇ ਹੈ। ਜੀ ਹਾਂ, ਦੱਸ ਦਈਏ ਕਿ ਪੂਰਾ ਮਾਮਲਾ ਜੋ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਦਾ ਹੈ, ਜਿੱਥੇ ਮਾਹੌਲ ਬੇਹੱਦ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ। ਇਸੇ ਦੌਰਾਨ ਇੱਕ car ਚਾਲਕ ਨੇ ਦੱਸਿਆ ਕਿ ਉਹ ਜੰਮੂ ਤੋਂ ਅੰਮ੍ਰਿਤਸਰ ਆਏ ਨੇ ਅਤੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਲ ਬੱਤੀ ਹੋਣ ਕਰਕੇ ਉਹਨਾਂ ਨੇ ਆਪਣੀ car ਖੜੀ ਕੀਤੀ ਤਾਂ ਪਿੱਛੋਂ ਆਏ ਇੱਕ ਹੋਰ ਵਾਹਨ ਨੇ ਉਹਨਾਂ ਦੀ car ਦੇ ਵਿੱਚ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਮਾਮੂਲੀ ਜਿਹੀ ਬਹਿਸਬਾਜ਼ੀ ਹੋਈ ਤੇ ਦੂਸਰੇ car ਚਾਲਕਾਂ ਦੇ ਵੱਲੋਂ ਆਪਣੇ ਕੁਝ ਹੋਰ ਸਾਥੀ ਬੁਲਾ ਕੇ ਉਹਨਾਂ ਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਦਸਤਾਰ ਉਤਾਰੀ। ਇਹ ਵੀ ਕਿਹਾ ਕਿ ਸਾਡੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਨਾਲ ਹੀ ਨਾਲ ਸਾਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ। ਦੇਖੋ ਮੌਕੇ ਤੇ ਕੀ ਬਣਦਾ ਹੈ ਪੂਰਾ ਮਾਹੌਲ।
ਗੱਡੀ ਲਾਲ ਬੱਤੀ ਸੀ, ਇੱਕ ਗੱਡੀ ਆ ਕੇ ਵਿੱਚ ਵੱਜੇ। ਉਹਨਾਂ ਨੇ ਹਿੱਟ ਕੀਤਾ ਭਾਜੀ, ਹਿੱਟ ਕੀਤਾ ਪਹਿਲੇ ਉਹਨਾਂ ਨੇ। ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ, ਕੀ ਕੀਤਾ।
ਤੁਹਾਡੀ ਪੱਗ ਵਗੈਰਾ ਵੀ
ਪੱਗ ਪੁੱਗ ਸਾਰੇ ਮੇਰੇ ਜੀਜਾ ਹੀ, ਮੇਰੀ ਸਾਰੀ ਪੱਗਾਂ ਉਤਾਰੀਆਂ ਉਹਨਾਂ ਨੇ, ਸਾਰੀਆਂ ਪੱਗਾਂ ਲਾਹੀਆਂ ਉਹਨਾਂ ਨੇ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਇੱਥੋਂ ਹੀ ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੇ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਜੇ ਜਨਾਨੀਆਂ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰਿਆ ਨੇ, ਅਸੀਂ ਭੱਜ ਕੇ ਆਏ ਆ।
ਵਿੱਚ ਮਾਰੀ।
ਇੱਥੇ ਖੜੇ ਸੀਗੇ, ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ ਚਲੋ ਮੇਰੀ ਕਹਿੰਦਾ ਗਲਤੀ ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਲੋਕਲ ਇੱਥੇ ਦੇ, ਅੰਮ੍ਰਿਤਸਰ ਦੇ ਆ।
ਥੱਲੇ ਕਰ ਲਾ ਥੋੜ੍ਹੀ। ਉਹ ਆਈਡੀ ਥੱਲੇ ਕਰ। ਕਿੱਥੋਂ ਆਏ ਤੁਸੀਂ ਸਰ? ਆਏ ਕਿੱਥੋਂ ਤੁਸੀਂ? ਤੇ ਕੀ ਗੱਲ ਕੀ ਹੋਈ ਆ ਮੈਡਮ? ਕੀ ਗੱਲ ਹੋਈ ਆ? ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਮਾਰ ਜਾ ਪਰਾਂ ਪਰਾਂ। ਟੇਢੀ ਖੜੀ ਸੀ।
ਔਰ ਇਹ ਪੰਜ ਜਾਣੇ ਆ ਕੇ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਦੁਬਾਰਾ।
ਮਾਰਿਆ, ਨਾਲ family ਹੈਗੀ ਹੈ, ਬੱਚੇ ਹੈਗੇ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ।
ਕਹਿੰਦਾ ਦੇਖ ਲਿਓ ਅਸੀਂ ਜੋ ਵੀ ਕਰਾਂਗੇ। ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ। ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ ਜਾਣ ਕੇ ਆਪਣੇ ਨੂੰ, ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ ਵਧੀਆ
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਸਭ ਦੀ ਪੱਗਾਂ ਉਤਾਰੀ ਹੈ ਇਹਨਾਂ ਨੇ, family ਨੂੰ ਹੱਥ ਪਾਏ ਹੈ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਵੀ ਹੋਇਆ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਢਾਈਏ, ਹੁਣੇ ਕਢਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਹੁੰਦਾ ਹੈ। ਇਹਨਾਂ ਦੇ ਕੋਲ ਨੰਬਰ ਵੀ ਨਹੀਂ ਹੈਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ। ਨਾਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ, ਦੋਵੇਂ ਗੱਡੀਆਂ ਵਾਲੇ ਸੀ, ਤੇ ਦੋਵੇਂ ਆਪਸ ਦੀ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਂਦੇ, ਜੋ ਵੀ ਅਗਲੀ ਕਾਰਵਾਈ।
ਕਿਤੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ।
ਪੱਗਾਂ ਵੀ ਉਤਾਰੀਆਂ ਗਈਆਂ ਉਹਨਾਂ ਦੀਆਂ?
ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ, ਪਹਿਲੋਂ ਆਉਂਦਿਆਂ ਕੀ ਹੋ ਗਿਆ।
ਸ਼ਰਾਬ ਪੀਤੀ ਉਹਨਾਂ ਨੇ ਦੂਜੇ ਦਿਨ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਭੇਜ ਦਿੱਤਾ ਗਿਆ ਉਹਨਾਂ ਨੂੰ?